ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Today seven News. ਕਰੋਨਾ ਮਹਾਮਾਰੀ ਦੇ ਦੌਰਾਨ ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਕੰਮਕਾਰ ਖਤਮ ਹੋ ਚੁੱਕੇ ਹਨ, ਉੱਥੇ ਹੀ ਸਿੰਗਰਾਂ ਤੇ ਵੀ ਇਸ ਦੀ ਭਾਰੀ ਮਾਰ ਪਈ ਹੈ। ਵਿਆਹ ਸ਼ਾਦੀਆਂ ਅਤੇ ਜਗਰਾਤੇ ਦੇ ਪ੍ਰੋਗਰਾਮ ਬੰਦ ਹੋਣ ਕਾਰਨ ਇਹਨਾਂ ਦਾ ਕੰਮਕਾਰ ਵੀ ਬੰਦ ਹੋ ਗਿਆ ਹੈ। ਇਸ ਦੇ ਸਬੰਧ ਵਿੱਚ ਅਸੀਂ ਤੁਹਾਨੂੰ ਅੱਜ ਮਿਲਣ ਜਾ ਰਹੇ ਹਾਂ ਸਮਰਾਲਾ ਦੇ ਇੱਕ ਸਿੰਗਰ ਜੀਤ ਹਰਜੀਤ ਨਾਲ, ਜਿਨ੍ਹਾਂ ਨੇ ਸਰਕਾਰ ਅੱਗੇ ਮੰਗ ਕੀਤੀ ਕਿ ਸਾਡੇ ਕੰਮ ਖੋਲ੍ਹ ਦਿੱਤੇ ਜਾਣ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪੱਤਰਕਾਰ ਪਰਮਿੰਦਰ ਵਰਮਾ ਦੀ ਇਹ ਰਿਪੋਰਟ।
ਇੰਚ ਦੀ ਸਿਰਿੰਜ ਢੇਰੀ ਕਰ ਗਈ, ਛੇ ਫੁੱਟ ਦੇ ਜਵਾਨ ਮੇਰੇ ਪੁੱਤ ਨੂੰ ਢਾਈ ਇੰਚ ਦੀ ਸਿਰਿੰਜ ਢੇਰੀ ਕਰ ਗਈ ਓ।
ਨੂੰ ਆਪ ਪਛਤਾਉਂਦਾ ਏ।
ਓ ਮੁਖ ਤੇਰਾ ਵੇਖ ਕੇ ਜੇ ਚੰਨ ਸ਼ਰਮਾਉਂਦਾ ਏ, ਹਾਏ ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ।
ਨੀ ਮੁਖ ਤੇਰਾ ਵੇਖ ਕੇ ਤੇ ਚੰਨ ਸ਼ਰਮਾਉਂਦਾ ਏ, ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀਤ ਹਰਜੀਤ ਆ ਜੀ।
ਕੀ ਕਰਦੇ ਹੋ ਤੁਸੀਂ?
ਮੇਰਾ ਪ੍ਰੋਫੈਸ਼ਨ ਸਿੰਗਿੰਗ ਆ, ਜਾਗਰਣ ਸੂਫੀ ਮਹਿਫਲਾਂ ਕਰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕਹਿਣਾ ਚਾਹੁੰਦੇ ਹਾਂ ਭਾਜੀ ਸਰਕਾਰ ਨੂੰ ਅਤੇ ਬਣੇ ਹੋਏ ਹਾਲਾਤਾਂ ਨੂੰ ਅਤੇ ਰੱਬ ਨੂੰ ਵੀ ਬੇਨਤੀ ਕਰ ਰਹੇ ਹਾਂ ਵਾਰ ਵਾਰ ਕਿ ਇਹ ਮਾਹੌਲ ਸੈੱਟ ਹੋ ਜਾਵੇ, ਕਰੋਨਾ ਮਹਾਂਮਾਰੀ ਪਰਮਾਤਮਾ ਖਤਮ ਕਰੇ ਅਤੇ ਜਿਹੜਾ ਲੋਕਾਂ ਨੂੰ ਪੈਨਿਕ ਕਰਨਾ ਹੈ ਉਹ ਸਰਕਾਰ ਖਤਮ ਕਰੇ। ਡਰਾ ਜਿਹੜਾ ਲੋਕ ਡਰੇ ਬਹੁਤ ਹੋਏ ਨੇ, ਹੈ ਨਾ, ਡਰ ਲੋਕਾਂ ਦੇ ਦਿਲਾਂ 'ਚੋਂ ਕੱਢਿਆ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਗਾਈਡਲਾਈਨਸ ਨੇ ਜਿਹੜੀਆਂ ਸਾਡੀ ਮਿਊਜ਼ਿਕ ਲਾਈਨ ਨੂੰ ਵੀ ਦਿੱਤੀਆਂ ਜਾਣ ਜਿਹੜੀਆਂ ਹੋਰ ਲੋਕਾਂ ਨੂੰ ਦਿੱਤੀਆਂ ਗਈਆਂ ਨੇ, ਹੈ ਨਾ, ਤਾਂ ਜੋ ਸਾਡਾ ਕੰਮ ਖੁੱਲ੍ਹੇ, ਅਸੀਂ ਆਪਣਾ ਪਰਿਵਾਰ ਪਾਲ ਸਕੀਏ, ਆਪਣਾ ਘਰ ਚਲਾ ਸਕੀਏ। ਬਹੁਤ ਦੁਖੀ ਹੋਏ ਪਏ ਹਾਂ ਸਾਰੇ।
ਜਿਹੜੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਦੁਖੀ ਹੋਏ ਪਏ ਹੋ, ਕੰਮਕਾਰ ਹੈ ਨਹੀਂ ਤੁਹਾਡਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੰਮਕਾਰ ਕਰਨਾ ਚਾਹੁੰਦੇ ਹੋ ਜਾਂ ਕਿਸ ਤਰ੍ਹਾਂ ਮੰਗ ਰੱਖਦੇ ਹੋ ਸਰਕਾਰ ਤੋਂ?
ਬਿਲਕੁਲ, ਅਸੀਂ ਆਪਣਾ ਕੰਮ ਕਰਨਾ ਚਾਹੁੰਦੇ ਹਾਂ ਭਾਅ ਜੀ। ਜੋ ਮਿਊਜ਼ਿਕ ਲਾਈਨ ਦਾ ਕੰਮ ਅਸੀਂ ਪਹਿਲਾਂ ਕਰਦੇ ਆ ਰਹੇ ਹਾਂ, ਉਹੀ ਅਸੀਂ ਦੁਬਾਰਾ ਸਾਡਾ ਕੰਮ ਸ਼ੁਰੂ ਕੀਤਾ ਜਾਵੇ। ਤੁਸੀਂ ਦੇਖਿਆ ਹੀ ਹੋਣਾ, ਮਿਊਜ਼ਿਕ ਸ਼ੋਜ਼ ਬੰਦ ਨੇ ਸਾਰੇ, ਜਾਗਰਣ ਬੰਦ ਨੇ, ਧਾਰਮਿਕ ਪ੍ਰੋਗਰਾਮ ਸਾਰੇ ਬੰਦ ਨੇ। ਧਾਰਮਿਕ ਪ੍ਰੋਗਰਾਮ ਕਰਨ ਵਾਲਾ ਕਲਾਕਾਰ ਜ਼ਿਆਦਾ ਰੁਲ ਰਿਹਾ ਮੇਰੇ ਹਿਸਾਬ ਨਾਲ।
ਤੁਸੀਂ ਇੱਕ ਜਦੋਂ ਜਾਗਰਣ ਬੁੱਕ ਕਰਦੇ ਹੋ ਤਾਂ ਕਿੰਨੇ ਬੰਦੇ ਹੁੰਦੇ ਹੋ ਤੁਸੀਂ ਅਤੇ ਕਿੰਨੇ ਬੰਦਿਆਂ ਦਾ ਤੁਹਾਡੇ ਨਾਲ ਰਲ ਕੇ ਘਰ ਚੱਲਦਾ ਵਾ?
ਅਸੀਂ ਜਾਗਰਣ ਲਾਈਨ ਦੇ ਵਿੱਚ ਜੇ ਇੱਕ ਸਿੰਗਰ ਦੇ ਨਾਲ ਗੱਲ ਕਰੀਏ, ਇੱਕ ਸਿੰਗਰ ਦੇ ਨਾਲ ਘੱਟੋ ਘੱਟ ਅੱਠ ਤਾਂ ਮਜੀਸ਼ਨ ਹੀ ਹੁੰਦੇ ਨੇ, ਛੇ ਸੱਤ ਅੱਠ ਮ ਮਜੀਸ਼ਨ ਆਰਾਮ ਨਾਲ ਹੁੰਦੇ ਨੇ। ਅਤੇ ਅਸੀਂ ਵਿੱਚ ਮਜੀਸ਼ਨ ਰਲਾ ਕੇ, ਵਿੱਚ ਕੋਰਸ ਵਾਲੇ ਰਲਾ ਕੇ ਦਸ ਬਾਰਾਂ ਬੰਦੇ ਹੋ ਜਾਂਦੇ ਹਾਂ। ਦਸ ਬਾਰਾਂ ਬੰਦਿਆਂ ਦਾ ਚੁੱਲ੍ਹਾ ਬੰਦ ਹੋ ਜਾਂਦਾ ਹੈ, ਇੱਕ ਇੱਕ ਜਗਰਾਤਾ ਕਰਨ ਵਾਲੇ ਦਾ ਕੰਮ ਬੰਦ ਹੋਣ ਨਾਲ।
ਲਾਸਟ ਪ੍ਰੋਗਰਾਮ ਤੁਹਾਨੂੰ ਕਦ ਮਿਲਿਆ ਸੀ?
ਲਾਸਟ ਪ੍ਰੋਗਰਾਮ ਤਾਂ ਹੁਣ ਭਾਈ ਯਾਦ ਵੀ ਨਹੀਂ, ਅਸੀਂ ਦੋ ਸਾਲ ਹੋ ਗਏ ਕੰਮ ਕਰੇ ਨੂੰ। ਗੁਪਤੋ ਗੁਪਤੀ ਜਿਹਨੂੰ ਕਹਿੰਦੇ ਹਾਂ ਆਪਾਂ, ਇੱਕ ਬਹੁਤ ਡਰ ਡਰ ਕੇ ਕਿਸੇ ਦੇ ਘਰੇ ਜਗਰਾਤਾ ਕਰਿਆ ਸੀ, ਨਾਮ ਨਹੀਂ ਲੈਣਾ। ਉਹਦੇ ਨਾਲ ਸਾਡਾ ਘਰ ਚੱਲਿਆ, ਅਸੀਂ ਉਹਨਾਂ ਦੇ ਵੀ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਵਿਚਾਰਿਆਂ ਨੇ ਰਿਸਕ ਲੈ ਕੇ ਕੰਮ ਕਰਿਆ ਔਰ ਅਸੀਂ ਹਦਾਇਤਾਂ ਨੂੰ ਪਾਲਦੇ ਹੋਏ ਉਹ ਜਾਗਰਣ ਕਰਿਆ। ਜਾਗਰਣ ਵੀ ਨਹੀਂ ਸੀ, ਚੌਂਕੀ ਸੀ। ਉਸ ਪ੍ਰੋਗਰਾਮ ਦੇ ਵਿੱਚ ਅਸੀਂ ਦੂਰ ਦੂਰ ਬੈਠ ਕੇ ਮਾਸਕ ਮਜੀਸ਼ੀਅਨਸ ਨੇ ਲਾ ਕੇ ਕੰਮ ਕੀਤਾ ਹੈ ਅਤੇ ਹਦਾਇਤਾਂ ਨੂੰ ਪਾਲਿਆ। ਇਸੇ ਤਰ੍ਹਾਂ ਸਾਨੂੰ ਗਾਈਡਲਾਈਨ ਦਿੱਤੀਆਂ ਜਾਣ, ਅਸੀਂ ਜਾਗਰਣ ਆਪਣੇ ਘਰ ਤਾਂ ਚਲਾ ਸਕੀਏ, ਅੱਗੇ ਕੰਮ ਕਰ ਸਕੀਏ ਨਾ।
ਕੋਈ ਹੋਰ ਕੰਮ ਬਾਰੇ ਸੋਚ ਰਹੇ ਹੋ ਵੀ ਕਰ ਸਕਦੇ ਹੋ ਇਹਦੇ?
ਹੋਰ ਕੰਮਕਾਰ ਭਾਅ ਜੀ ਸਾਨੂੰ ਨਾ ਤਾਂ ਕੋਈ ਮਿਲਿਆ ਹੁਣ ਤੱਕ, ਮੇਰੇ ਹਿਸਾਬ ਨਾਲ ਨਾ ਮਿਲਣਾ। ਕਿਉਂ ਅਸੀਂ ਫੈਕਟਰੀਜ਼ ਵਗੈਰਾ ਦੇ ਵਿੱਚ ਜਾਂਦੇ ਹਾਂ ਜਾਂ ਕਿਸੇ ਮਿੱਲ ਦੇ ਵਿੱਚ ਜਾਂਦੇ ਹਾਂ, ਤਾਂ ਉਹਨਾਂ ਦਾ ਨਜ਼ਰੀਆ ਸਾਨੂੰ ਦੇਖਣ ਦਾ ਇਹੀ ਹੁੰਦਾ ਕਿ ਇਹ ਕਲਾਕਾਰ ਨੇ, ਇਹਨਾਂ ਤੋਂ ਕੰਮ ਹੋਣੇ ਨਹੀਂ, ਨਾ ਇਹਨਾਂ ਦੇ ਵੱਸ ਦੇ ਨੇ, ਹੈ ਨਾ। ਅਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਸਾਡਾ ਕੰਮ ਖੋਲ੍ਹ ਦੇਣ ਤਾਂ ਅਸੀਂ ਆਪਣਾ ਕੰਮ ਕਰ ਸਕੀਏ। ਅਸੀਂ ਜਿਹੜੀ ਦਸ ਬਾਰਾਂ ਸਾਲ ਲਾ ਕੇ ਮਿਹਨਤ ਕਰਕੇ ਆਪਣੀ ਪਹਿਚਾਣ ਬਣਾਈ ਆ, ਇਹ ਖਤਮ ਹੁੰਦੀ ਜਾ ਰਹੀ ਆ। ਲੋਕ ਸਾਨੂੰ ਸਾਰੇ ਭੁੱਲਦੇ ਜਾ ਰਹੇ ਨੇ। ਜਿਹੜਾ ਮਾੜਾ ਮੋਟਾ ਵੀਹ ਪੈਸੇ ਲੋਕ ਸਾਨੂੰ ਜਾਣਦੇ ਸੀ, ਉਹ ਵੀ ਖਤਮ ਹੁੰਦੇ ਜਾ ਰਹੇ ਆ। ਸਾਡੀ ਬੇਨਤੀ ਹੈ ਕਿ ਸਾਡਾ ਕੰਮ ਖੋਲ੍ਹ ਦਿੱਤਾ ਜਾਵੇ, ਸਾਡੀ ਕਮ ਸੇ ਕਮ ਪਹਿਚਾਣ ਬਣਦੀ ਰਹੇ ਔਰ ਅਸੀਂ ਆਪਣਾ ਪਰਿਵਾਰ ਪਾਲਦੇ ਰਹੀਏ।
ਠੀਕ ਹੈ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਸ਼ਿਵਰਾਜ ਗਿੱਲ ਹੈ ਜੀ।
ਕੀ ਕਰਦੇ ਤੁਸੀਂ?
ਮੈਂ ਪ੍ਰੋਫੈਸ਼ਨਲ ਸਿੰਗਿੰਗ ਹੈ ਮੇਰਾ ਕੰਮ, ਅਤੇ ਪਿਛਲੇ ਦੋ ਸਾਲਾਂ ਤੋਂ ਜਿਹੜਾ ਬੰਦ ਪਿਆ ਵਾ ਕਰੋਨਾ ਮਹਾਂਮਾਰੀ ਕਰਕੇ, ਉਹ ਬਹੁਤ ਜ਼ਿਆਦਾ ਸਾਨੂੰ ਪਿੱਛੇ ਲੈ ਗਿਆ, ਕਹਿਣ ਦਾ ਮਤਲਬ ਇਹ ਹੈ। ਔਰ ਮੈਂ ਜਦੋਂ ਜਾਗਰਣ ਚੱਲਦੇ ਸੀ ਉਦੋਂ ਬੜੀ ਵਧੀਆ ਜ਼ਿੰਦਗੀ ਸੀ, ਹੁਣ ਬੜਾ ਔਖਾ ਹੋ ਗਿਆ। ਅਸੀਂ ਪਰਿਵਾਰਾਂ ਨੂੰ ਆਪਣੇ ਨੂੰ ਕਿੱਦਾਂ ਪਾਲ ਰਹੇ ਹਾਂ ਸਾਨੂੰ ਪਤਾ ਵਾ। ਔਰ ਮੇਰੀ ਗੁਜ਼ਾਰਿਸ਼ ਆ ਸਰਕਾਰ ਅੱਗੇ ਕਿ ਸਾਨੂੰ ਇਹ ਸਾਡਾ ਜਿਹੜਾ ਕੰਮ ਆ ਮਿਊਜ਼ਿਕ ਦਾ ਖੋਲ੍ਹ ਦਿੱਤਾ ਜਾਵੇ, ਖਾਸ ਕਰਕੇ ਜਿਹੜੇ ਧਾਰਮਿਕ ਪ੍ਰੋਗਰਾਮ ਨੇ, ਜਿੱਦਾਂ ਜਾਗਰਣ, ਸੂਫੀ ਪ੍ਰੋਗਰਾਮ ਹੁੰਦੇ ਆ, ਕਿਉਂਕਿ ਸਾਡਾ ਪ੍ਰੋਫੈਸ਼ਨਲ ਉਹੀ ਆ ਜ਼ਿਆਦਾ, ਅਤੇ ਉਹ ਖੋਲ੍ਹ ਦਿੱਤਾ ਜਾਵੇ ਤਾਂ ਕਿ ਅਸੀਂ ਵੀ ਆਪਣੇ ਪਰਿਵਾਰਾਂ ਦਾ ਧਿਆਨ ਰੱਖ ਸਕੀਏ, ਆਪਣੇ ਬੱਚਿਆਂ ਦਾ ਪਹਿਲਾਂ ਵਰਗੀ ਜ਼ਿੰਦਗੀ ਹੋ ਜਾਵੇ। ਸੋ ਇਹੀ ਮੇਰੀ ਬੇਨਤੀ ਹੈ ਸਰਕਾਰ ਅੱਗੇ, ਸੋ ਕੈਪਟਨ ਸਾਹਿਬ ਅੱਗੇ ਵੀ, ਸਾਰੇ ਜਿੰਨੇ ਵੀ ਹੋਰ ਵੀ ਜਿੰਨੇ ਵੀ ਸਾਡੇ ਮਿਊਜ਼ਿਕ ਦੇ ਨਾਲ ਜਿਹੜੇ ਲੀਡਰ ਸਾਹਿਬਾਨ ਨੇ ਰਿਲੇਟਡ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਸਾਡੇ ਕੰਮ ਵੱਲ ਧਿਆਨ ਦਿੱਤਾ ਜਾਵੇ ਔਰ ਜਲਦੀ ਤੋਂ ਜਲਦੀ ਸਾਡਾ ਕੰਮ ਖੋਲ੍ਹ ਦਿੱਤਾ ਜਾਵੇ। Thank you.
ਜਿਹੜੇ ਦੋ ਸਾਲ ਦੇ ਵਿੱਚ ਤੁਸੀਂ ਕੰਮਕਾਰ ਕਰਨ ਦੀ ਹੋਰ ਕੋਸ਼ਿਸ਼ ਕੀਤੀ ਜਾਂ ਕਿਸ ਤਰ੍ਹਾਂ ਦੇ?
ਸਰ, ਇੱਦਾਂ ਜਿਹੜਾ ਮਿਊਜ਼ਿਕ ਵਾਲਾ ਕੰਮ ਆ, ਪਹਿਲਾਂ ਤਾਂ ਮਿਊਜ਼ਿਕ ਵਾਲੇ ਬੰਦੇ ਨੂੰ ਕੋਈ ਕੰਮ ਨਹੀਂ ਦਿੰਦਾ, ਕਿਉਂਕਿ ਅਗਲੇ ਨੂੰ ਪਤਾ ਕਿ ਕਲਾਕਾਰ ਆ। ਅਤੇ ਜੇ ਕਿਤੇ ਜਾਈਦਾ ਵੀ ਉਹ ਪੁੱਛਦੇ ਆ ਪਹਿਲਾਂ ਤੁਸੀਂ ਕੀ ਕਰਦੇ ਸੀ, ਕਹੀਦਾ ਕਿ ਮਿਊਜ਼ਿਕ ਦਾ ਕੰਮ ਕਰਦੇ ਸੀ, ਉਹ ਕਹਿੰਦੇ ਵੀ ਤੁਹਾਡੇ ਤੋਂ ਹੋਣਾ ਨਹੀਂ ਤੁਹਾਡਾ ਕੰਮ, ਇਹ ਵੱਸਦਾ ਨਹੀਂ ਹੈਗਾ ਇਹ ਕੰਮ ਜ਼ੋਰ ਦਾ। ਜਾਂ ਕਹਿ ਦਈਏ ਫੈਕਟਰੀ ਚਲ ਜਾਈਏ, ਉਹ ਕਹਿੰਦੇ ਵੀ ਨਹੀਂ, ਤੁਸੀਂ ਬਾਰਾਂ ਬਾਰਾਂ ਘੰਟੇ ਕਿੱਥੇ ਡਿਊਟੀ ਕਰ ਲਓਗੇ।
ਸੋ ਕੰਮ ਦਾ ਤਾਂ ਮੁਸ਼ਕਿਲ ਹੀ ਆ ਬਹੁਤ ਜ਼ਿਆਦਾ ਹੀ, ਅਸੀਂ ਕੰਮ ਮਿਲ ਨਹੀਂ ਰਿਹਾ ਕੋਈ ਵੀ, ਹਾਲਾਤ ਇੱਦਾਂ ਦੇ ਹੋਏ ਪਏ ਆ।
ਕੋਈ ਪ੍ਰਸ਼ਾਸਨ ਵੱਲੋਂ ਤੁਹਾਡੀ ਕੋਈ ਮਦਦ ਕੀਤੀ ਗਈ ਹੋਵੇ ਜਾਂ ਕਿਸ ਤਰ੍ਹਾਂ?
ਨਹੀਂ, ਕੋਈ ਮਦਦ ਨਹੀਂ ਕਿਸੇ ਨੇ ਕੀਤੀ ਅਜੇ ਤੱਕ ਤਾਂ, ਕੋਈ ਇੱਦਾਂ ਦਾ ਨਹੀਂ ਮਿਲਿਆ।
ਜੇ ਜਿਵੇਂ ਗੌਰਮੈਂਟ ਵੱਲੋਂ ਇੱਕ ਆਟਾ ਦਾਲ ਵਗੈਰਾ ਸਕੀਮ ਦਿੱਤੀ ਗਈ ਸੀ ਕਰੋਨਾ ਕਾਲ ਦੇ ਟਾਈਮ, ਕਿੱਟਾਂ ਵੀ ਵੰਡੀਆਂ ਗਈਆਂ, ਉਹ ਜਿਹੀ ਕੋਈ ਕਿੱਟ ਤੁਹਾਨੂੰ ਮਿਲੀ ਜਾਂ ਕਿਸ?
ਦੇਖੋ, ਜਿਹੜੀ ਕਿੱਟ ਮਿਲੀ ਆ ਉਹਦੇ ਨਾਲ ਘਰ ਥੋੜ੍ਹੀ ਚੱਲਦੇ ਆ ਜੀ, ਹੈ ਨਾ?
ਹੂੰ
ਜੇ ਤੁਸੀਂ ਪੰਜ ਕਿੱਲੋ ਆਟਾ ਦੇ ਦੋਗੇ, ਉਹਦੇ ਨਾਲ ਘਰ ਥੋੜ੍ਹੀ ਚੱਲਦਾ।
ਹੂੰ
ਅਤੇ ਇੱਦਾਂ ਨਹੀਂ ਹੁੰਦਾ, ਇਹ ਤਾਂ ਕਹਿਣ ਦੀਆਂ ਗੱਲਾਂ ਕਿ ਤੁਸੀਂ ਪੰਜ ਕਿੱਲੋ ਦੇ ਤਾ ਜਾਂ ਕੁਛ ਹੋਰ ਦੇ ਤਾ, ਉਹਦੇ ਨਾਲ ਘਰ ਚੱਲ ਗਿਆ, ਇੱਦਾਂ ਨਹੀਂ ਹੁੰਦਾ। ਇਹ ਤਾਂ ਦੇਖੋ, ਸਾਡਾ ਜਿਹੜਾ ਕੰਮ ਉਹਦੇ ਨਾਲ ਸਾਡੇ ਘਰ ਚੱਲਣੇ ਆ। ਬਸ ਸਾਡੀ ਬੇਨਤੀ ਹੈ, ਸਾਨੂੰ ਆਟਾ ਦਾਲ ਕੁਛ ਨਹੀਂ ਚਾਹੀਦਾ, ਸਾਡੇ ਕੰਮ ਖੋਲ੍ਹੋ। ਅਸੀਂ ਆਪਣੀ ਜ਼ਿੰਦਗੀ ਆਪ ਖੁਦ ਤਰੀਕੇ ਨਾਲ ਜੀ ਸਕਦੇ ਹਾਂ। ਅਸੀਂ ਸਾਨੂੰ ਮਾਲਕ ਨੇ ਕਿਰਪਾ ਕੀਤੀ ਹੈ ਸਾਡੇ 'ਤੇ, ਗਲਿਆਂ 'ਤੇ, ਜਾਂ ਸਾਡੇ ਜਿਹੜੇ ਮਜੀਸ਼ੀਅਨ ਭਰਾ ਨੇ ਉਹਨਾਂ ਨੂੰ ਸਾਰਿਆਂ ਨੂੰ, ਹੈ ਨਾ, ਅਸੀਂ ਆਪਣਾ ਕੰਮ ਆਪ ਕਰ ਸਕਦੇ ਹਾਂ, ਸਾਰਾ ਕੁਛ ਸਾਡੇ ਹੱਥਾਂ 'ਚ ਆ। ਸਾਡੇ ਲੋਕ ਸਾਨੂੰ ਪਿਆਰ ਕਰਦੇ ਆ। ਅਤੇ ਇਹ ਜਿਹੜੀ ਮਹਾਂਮਾਰੀ ਇਹਦੇ ਕਰਕੇ ਹੁਣ ਬਹੁਤ ਔਖਾ ਹੋ ਗਿਆ ਸਾਨੂੰ, ਸਾਡੇ ਕੰਮ ਤਾਂ ਜਿਹੜੇ ਬੰਦ ਹੋਈ ਹੋਇਆ, ਲੋਕ ਭੁੱਲਣਾ ਸ਼ੁਰੂ ਹੋ ਗਏ, ਕਿਉਂਕਿ ਅਸੀਂ ਅਸੀਂ ਤਾਂ ਆਪਣੇ ਗੁਰੂਆਂ ਦੀਆਂ ਸੇਵਾ ਕਰਕੇ, ਹੈ ਨਾ, ਉਹਨਾਂ ਦੇ ਚਰਨਾਂ 'ਚ ਬਹਿ ਬਹਿ ਕੇ ਸਿੱਖਿਆ, ਬਟ ਜਦੋਂ ਸਾਡਾ ਸਿੱਖਿਆ ਨਹੀਂ ਕੰਮ ਆ ਰਿਹਾ ਤਾਂ ਉਹ ਫਿਰ ਔਖਾ ਲੱਗਦਾ ਵਾ। ਸੋ ਸਾਡੀ ਬੇਨਤੀ ਹੈ ਕਿ ਕੰਮ ਜਲਦੀ ਤੋਂ ਜਲਦੀ ਖੋਲ੍ਹ ਦਿੱਤਾ ਜਾਵੇ।
ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੋਪੀ ਹੈ ਜੀ।
ਕੀ ਕਰਦੇ ਹੋ ਤੁਸੀਂ?
ਮੈਂ ਜੀ ਤਬਲਾ ਪਲੇ ਕਰਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਜੀ ਇਹੀ ਕਹਿਣਾ ਚਾਹੁੰਦੇ ਹਾਂ ਵੀ ਜੋ ਆ ਕਰੋਨਾ ਮਹਾਂਮਾਰੀ ਆ, ਇਹਦੇ ਜਿਵੇਂ ਹੁਣ ਇਹ ਚੱਲ ਰਹੀ ਹੈ ਜੀ, ਹੈ ਨਾ ਜੀ, ਜਿਵੇਂ ਸਾਰਿਆਂ ਦੇ ਕੰਮ ਖੋਲ੍ਹੇ ਗਏ ਨੇ ਜੀ, ਬਸ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਜੀ ਵੀ ਸਾਡਾ ਵੀ ਕੰਮ ਥੋੜ੍ਹਾ ਬਹੁਤਾ ਖੋਲ੍ਹਿਆ ਜਾਵੇ ਜੀ।
ਹੂੰ
ਅਤੇ ਥੋੜ੍ਹੇ ਬਹੁਤੇ ਲੋਕਾਂ ਦੀ ਮਿਲੀ ਮਿਲੀ ਮਿਲੇ ਸਾਨੂੰ ਜੀ ਪਰਮਿਸ਼ਨ, ਅਤੇ ਇਹੀ ਕਹਿਣਾ ਚਾਹੁੰਦੇ ਜੀ ਵੀ ਬਸ ਸਾਡਾ ਕੰਮ ਖੋਲ੍ਹਿਆ ਜਾਵੇ ਜੀ।
ਹੂੰ ਜਿਹੜੇ ਆ ਦੋ ਸਾਲ ਨਿਕਲੇ ਨੇ, ਇਹਦੇ ਵਿੱਚ ਤੁਸੀਂ ਕਿਸ ਤਰ੍ਹਾਂ ਕੱਢੇ ਨੇ, ਕੀ ਕੀ ਤਕਲੀਫਾਂ ਹੋਈਆਂ ਤੁਹਾਨੂੰ, ਕੀ ਮੁਸੀਬਤਾਂ?
ਬਸ ਪੁੱਛੋ ਨਾ ਜੀ, ਬਹੁਤ ਬੁਰਾ ਹਾਲ ਹੈ ਜੀ। ਵੀ ਘਰੇ ਹੁਣ ਤਾਂ ਜੇ ਘਰੇ ਐਵੇਂ ਜਾਂਦੇ ਹਾਂ ਕਈ ਵਾਰੀ ਬਾਹਰੋਂ, ਤਾਂ ਘਰਦੇ ਕਹਿੰਦੇ ਨੇ ਲਿਆਓ ਜੀ ਖਰਚਾ।
ਹੂੰ
ਹੁਣ ਖਰਚਾ ਤਾਂ ਤਾਂ ਲਿਆਈਏ ਜੀ, ਕਦੇ ਕੰਮ ਕਾਰ 'ਤੇ ਜਾਂਦੇ ਜੀ। ਪਿੱਛੇ ਜਿਹੇ ਮੈਂ ਜੀ ਇੱਕ ਦਿਹਾੜੀ ਕਰਨ ਚਲੇ ਗਿਆ, ਚਲੋ ਜੀ ਮਿਸਤਰੀਆਂ ਨਾਲ, ਅਤੇ ਜੀ ਆਪਾਂ ਕਦੇ ਕੀਤਾ ਨਹੀਂ ਗਾ ਜੀ, ਨਾ ਆਪਣੇ ਤੋਂ ਹੁੰਦਾ ਜੀ। ਮੈਂ ਕਰਨ ਚਲੇ ਗਿਆ ਜੀ, ਜਦੋਂ ਉਹਨਾਂ ਨੇ ਅੱਧੀ ਕੁ ਦਿਹਾੜੀ ਲਵਾਈ ਅਤੇ ਬਸ ਬਹੁਤ ਬੁਰਾ ਹਾਲ ਹੋਇਆ ਜੀ, ਵੀ ਕਰ ਨਹੀਂ ਹੋਇਆ ਕਹਿਣ ਦਾ ਮਤਲਬ। ਅਤੇ ਉਹਨਾਂ ਨੇ ਕਿਹਾ ਵੀ ਤੇਰੇ ਵੱਸ ਦਾ ਰੋਗ ਨਹੀਂ ਗਾ ਇਹ, ਤੂੰ ਰਹਿਣ ਦੇ। ਅਤੇ ਬਸ ਜੀ ਇੰਨਾ ਕੁ ਬੁਰਾ ਹਾਲ ਹੋਇਆ ਵੀ ਪੁੱਛੋ ਨਾ ਜੀ ਤੁਸੀਂ।
ਘਰ ਕਿੰਨੇ ਪਰਿਵਾਰ ਮੈਂਬਰ ਨੇ ਤੁਹਾਡੇ ਪਰਿਵਾਰ ਦੇ ਮੈਂਬਰ ਨੇ?
ਸੱਤ ਅੱਠ ਜਣੇ ਹੈਗੇ ਆ ਜੀ ਘਰ ਪਰਿਵਾਰ, ਮਤਲਬ ਕਿ ਡੈਡੀ ਹੋਣੀ ਵੀ ਵਿੱਚੇ।
ਤੁਸੀਂ ਬੱਚਿਆਂ ਦੇ ਵਿੱਚੋਂ ਵੱਡੇ ਹੋ ਜਾਂ ਛੋਟੇ ਹੋ, ਕਿਸ ਤਰ੍ਹਾਂ?
ਨਹੀਂ, ਵੈਸੇ ਮੈਂ ਵੱਡਾ ਜੀ ਅਤੇ ਮੇਰੇ ਭਰਾ ਦੋ ਨੇ, ਉਹ ਛੋਟੇ ਨੇ ਜੀ।
ਠੀਕ ਹੈ। ਠੀਕ।
ਮੈਂ ਤੋਂ ਕਹਿਣ ਦਾ ਮਤਲਬ ਉਹ ਵਿਚਾਰੇ ਪੜ੍ਹਦੇ ਨੇ, ਉਹਨਾਂ ਦੀ ਵੀ ਪੜ੍ਹਾਈ ਤੁਹਾਨੂੰ ਪਤਾ ਹੀ ਹੁਣ ਇੱਕ।
ਜ਼ਿੰਮੇਵਾਰੀ ਵੱਡੀ ਹੈ ਜੀ।
ਹਾਂਜੀ ਹਾਂਜੀ, ਹੁਣ ਡੈਡੀ ਇਕੱਲਾ ਕਿੰਨੇ ਕੁ ਕਮਾ ਸਕਦੇ ਨੇ।
ਠੀਕ ਹੈ ਜੀ।
ਅਤੇ ਗੱਲ ਇੱਦਾਂ ਜੀ, ਬਸ ਸਾਡਾ ਕੰਮ ਖੋਲ੍ਹਿਆ ਜਾਵੇ ਜੀ, ਹੋਰ ਸਾਨੂੰ ਕੁਛ ਨਹੀਂ ਚਾਹੀਦਾ ਜੀ।
ਹੂੰ ਠੀਕ।